ਆਪਾਂ ਛੋਟੀਆਂ ਛੋਟੀਆਂ ਨਿੱਕੀਆਂ ਨਿੱਕੀਆਂ ਮੱਛੀਆਂ, ਛੋਟੀਆਂ ਮੱਛੀਆਂ ਦੇ ਵਿੱਚ ਇੱਕ ਹੀ ਪਾਵਰ ਹੈ ਕਿ ਉਹ ਇਕੱਠੀਆਂ ਹੋਣ, ਸੰਘਰਸ਼ ਕਰਨ ਤੇ ਵੱਡੇ ਮਗਰਮੱਛਾਂ ਨੂੰ ਨੱਥ ਪਾਉਣ। ਜੇ ਤੁਸੀਂ ਡਿਸਕਵਰੀ ਚੈਨਲ ਦੇਖਿਆ ਹੋਵੇ ਤੇ ਸਮੁੰਦਰ ਦੇ ਵਿੱਚ ਨਿੱਕੀਆਂ ਮੱਛੀਆਂ ਦੇ ਝੁੰਡ ਹੁੰਦੇ ਆ, ਉਹਨਾਂ ਨੂੰ ਹਰ ਜਾਨਵਰ ਖਾਂਦਾ, ਹਰ ਵੱਡੀ ਮੱਛੀ ਖਾਂਦੀ ਹੈ, ਹਰ ਵੱਡਾ ਜਾਨਵਰ ਖਾਂਦਾ, ਸਮੁੰਦਰੀ ਵੀ, ਬਾਹਰਲਾ ਵੀ, ਆਪਾਂ ਵੀ ਖਾਂਦੇ ਆ। ਲੇਕਿਨ ਜੇ ਉਹ ਸੰਘਰਸ਼ ਨਾ ਕਰਨ, ਉਹਨਾਂ ਦੇ ਆਂਡੇ ਬੱਚੇ ਨਹੀਂ ਬਣ ਸਕਦੇ, ਉਹਨਾਂ ਦੀਆਂ ਜਿਹੜੀਆਂ ਪ੍ਰਜਾਤੀਆਂ ਖਤਮ ਹੋ ਸਕਦੀਆਂ। ਸੋ ਵੱਡੀਆਂ ਮਗਰਮੱਛਾਂ ਤੋਂ ਬਚਣ ਲਈ ਆਪਣੇ ਕੋਲ ਇੱਕੋ ਹੀ ਇੱਕ ਰਾਹ ਵਾ, ਆਪਾਂ ਇਕੱਠੇ ਹੋਈਏ, ਆਪਣੇ ਸੰਗਠਨ ਬਣਾਈਏ ਔਰ ਸੋਹਣੇ ਸੋਹਣੇ ਸੰਗਠਨ ਬਣਾਈਏ। ਜਿਵੇਂ ਸਾਡੇ ਪਹਿਲੇ ਸਾਥੀ ਕਹਿ ਕੇ ਗਏ ਆ, ਸਾਡੇ ਕੋਲ ਕਈ ਵਾਰ ਜਿਹੜੀ ਟ੍ਰੇਨਿੰਗ ਉਹਦੀ ਕਮੀ ਹੁੰਦੀ ਹੈ। ਸਾਨੂੰ ਲੱਗਦਾ ਹੁੰਦਾ ਵੀ ਆਹ ਬਾਰਡਰ ਟੱਪ ਜਾਈਏ, ਆਹ ਚੀਜ਼ ਇਦਾਂ ਤੋੜ ਫੋੜ ਕਰ ਦਈਏ, ਲੇਕਿਨ ਸਰਕਾਰਾਂ ਖੁਦ ਚਾਹੁੰਦੀਆਂ ਕਿ ਆਪਾਂ ਕੋਈ ਪੁੱਠਾ ਕੰਮ ਕਰੀਏ।